ਹਰੜ, ਬਹੇੜਾ, ਆਂਵਲਾ ਜੀ, ਇਹ ਤਿੰਨ ਚੀਜ਼ਾਂ ਜੀ। ਦੇਖੋ, ਪੰਜਾਬੀ ਵਿਰਸੇ ਦੀ ਜੇਕਰ ਅਸੀਂ ਗੱਲ ਕਰੀਏ ਨਾ ਜੀ, ਹਰੜ, ਬਹੇੜਾ, ਆਂਵਲਾ ਜੀ, ਇਹ ਰੁੱਖ ਬਹੁਤ ਆਮ ਲੱਗੇ ਹੁੰਦੇ ਸੀਗੇ ਜੀ। ਸਮਾਂ ਬਦਲ ਗਿਆ ਹੈ, ਸਾਡਾ ਖਾਣ ਪੀਣ ਬਦਲ ਗਿਆ ਹੈ, ਸਾਡੇ ਰਹਿਤਲ ਬਦਲ ਗਈ ਹੈ, ਲੇਕਿਨ ਗਗਨ ਆਯੁਰਵੈਦੇ ਵਾਲਿਆਂ ਨੇ ਇਹ ਚੀਜ਼ ਖੁਦ ਤਿਆਰ ਕੀਤੀ ਹੋਈ ਹੈ ਆਪਣੇ ਆਪ। ਆਹ ਦੇਖੋ ਜੀ, ਇਹਨਾਂ ਦਾ ਆਪ ਤਿਆਰ ਕੀਤਾ ਹੋਇਆ ਪਿਓਰ ਪ੍ਰੋਡਕਟ ਹੈਗਾ। ਆਨਲਾਈਨ ਮੰਗਵਾ ਸਕਦੇ ਹੋ, ਇਹਨਾਂ ਨੂੰ ਵਿਜ਼ਿਟ ਕਰ ਸਕਦੇ ਹੋ। ਮੈਂ ਨਹੀਂ ਕਹਿੰਦਾ ਕਿ ਮਾਰਕੀਟ ਦੇ ਵਿੱਚ ਜਿਹੜੇ ਬ੍ਰਾਂਡਸ ਆਉਂਦੇ ਨੇ ਗਲਤ ਨੇ, ਐਸੀ ਕੋਈ ਗੱਲ ਨਹੀਂ ਹੈ, ਲੇਕਿਨ ਜਿਹੜਾ ਇਹਨਾਂ ਨੇ ਖੁਦ ਤਿਆਰ ਕੀਤਾ ਹੋਇਆ, ਰੇਸ਼ੋ ਅਸਲ ਗੱਲ ਹੈ ਜੀ। ਹਰੜ ਕਿੰਨਾ ਪੈਣਾ ਹੈ, ਆਂਵਲਾ ਕਿੰਨਾ ਪੈਣਾ ਹੈ ਔਰ ਬਹੇੜਾ ਕਿੰਨਾ ਪੈਣਾ, ਕੀ ਮਾਤਰਾ, ਕੀ ਯੋਗ ਚਾਹੀਦਾ ਜੀ। ਇਹਨਾਂ ਨੇ ਦੇਖੋ, ਗਗਨ ਆਯੁਰਵੈਦਾ ਵਾਲਿਆਂ ਨੇ ਇਹ ਤਿਆਰ ਕੀਤਾ ਹੋਇਆ ਤ੍ਰਿਫਲਾ ਜੀ। ਦੇਖੋ, ਇਹ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜੀ। ਦੇਖੋ, ਅੱਜ ਕੱਲ ਫਾਸਟ ਫੂਡ ਦਾ ਸਮਾਂ ਜੀ ਡਾਕਟਰ ਸਾਹਿਬ, ਨੌਜਵਾਨ ਬਹੁਤ ਕੁਝ ਮੰਗਾਈ ਜਾਂਦੇ, ਖਾਈ ਜਾਂਦੇ ਜੀ, ਬਾਜ਼ਾਰਾਂ 'ਚ ਵੀ ਖਾਂਦੇ ਨੇ ਅਤੇ ਅੱਜ ਕੱਲ ਆਨਲਾਈਨ ਵੀ ਘਰ 'ਚ ਮੰਗਾ ਕੇ ਖਾਂਦੇ ਨੇ, ਲੇਕਿਨ ਸਾਰਾ ਸਿਸਟਮ, ਡਾਈਜੈਸਟਿਵ ਸਿਸਟਮ ਵਿਗੜਿਆ ਹੋਇਆ ਜੀ। ਲੇਕਿਨ ਉੱਥੇ ਕਾਰਗਰ ਹੈਗੀ ਜੀ ਚੀਜ਼। ਦੇਖੋ, ਖਾਣਾ ਤਾਂ ਸ਼ਾਇਦ ਤੁਹਾਨੂੰ ਲੱਗੇ ਕਿ ਟਫ ਹੈਗਾ, ਪਰ ਹੈ ਬਹੁਤ ਕਾਰਗਰ ਚੀਜ਼ ਹੈ ਜੀ। ਪੁਰਾਣੀਆਂ ਜੜ੍ਹਾਂ ਦੇ ਨਾਲ ਜੁੜਨ ਵਾਲੀ ਗੱਲ ਹੈ ਜੀ। ਇਸ ਕਰਕੇ ਛੋਟਾ ਜਿਹਾ ਵੀਡੀਓ ਤੁਹਾਡੇ ਸਨਮੁਖ ਕੀਤਾ, ਤੁਹਾਡੇ ਸਾਹਮਣੇ ਪੇਸ਼ ਕੀਤਾ ਜੀ। ਔਰ ਗਗਨ ਆਯੁਰਵੈਦ, ਇਹਨਾਂ ਦਾ ਬੜਾ ਤਜਰਬਾ ਹੈ, ਢਾਬੇ ਵਾਲੇ ਵੈਦ ਕਹਿੰਦੇ ਜੀ, ਮੋਰਿੰਡੇ ਦੇ ਵਿੱਚ ਹੈ ਜੀ, ਔਰ ਮੋਰਿੰਡਾ ਲੁਧਿਆਣਾ ਹਾਈਵੇ ਜਾਂ ਅਸੀਂ ਕਹਿ ਦਈਏ ਚੰਡੀਗੜ੍ਹ ਲੁਧਿਆਣਾ ਹਾਈਵੇ ਜੀ, ਇਹ ਹੈ ਇਹਨਾਂ ਦੀ ਲੋਕੇਸ਼ਨ। ਡਾਕਟਰ ਸਾਹਿਬ, ਨੰਬਰ ਬੋਲ ਦਿਓ ਜੀ ਆਪਣਾ ਜੀ।
ਜੀ, ਸਾਡੀ ਲੋਕੇਸ਼ਨ ਹੈਗੀ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ, ਨੰਬਰ ਹੈਗਾ ਜੀ 9501263254।
ਜੀ ਦੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਆਪਣੇ ਨੌਜਵਾਨ ਬੱਚਿਆਂ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਉਹ ਜੜ੍ਹਾਂ ਤੋਂ ਦੂਰ ਹੁੰਦੇ ਜਾ ਰਹੇ ਨੇ ਤੇ ਹਰੜ, ਬਹੇੜਾ, ਆਂਵਲਾ, ਇਹਦਾ ਬਣਿਆ ਹੋਇਆ ਤ੍ਰਿਫਲਾ, ਉਹਦਾ ਉਹ ਸੇਵਨ ਕਰਨਾ ਸ਼ੁਰੂ ਕਰ ਦੇਣ ਤਾਂ ਜ਼ਿੰਦਗੀ ਜ਼ਿੰਦਾਬਾਦ ਰਹੇਗੀ ਜੀ। ਰਹੇਗੀ ਨਾ ਜੀ ਜ਼ਿੰਦਗੀ ਜ਼ਿੰਦਾਬਾਦ ਜੀ?
ਅਗਰ ਉਹ ਫਾਸਟ ਫੂਡ ਨਹੀਂ ਛੱਡ ਸਕਦੇ, ਕ੍ਰੇਵਿੰਗ ਹੁੰਦੀ ਹੈ ਬੱਚਿਆਂ ਨੂੰ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤ੍ਰਿਫਲਾ ਜ਼ਰੂਰ ਖਵਾਓ ਉਹਨਾਂ ਨੂੰ। ਠੀਕ ਹੈ, ਫਾਸਟ ਫੂਡ ਨਹੀਂ ਛੱਡ ਸਕਦੇ, ਘੱਟ ਕਰ ਦੇਣ, ਪਰ ਤ੍ਰਿਫਲਾ ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰੇਕ ਬੰਦੇ ਨੂੰ ਖਾਣਾ ਚਾਹੀਦਾ ਤੇ ਇਹਦੇ ਰਿਜ਼ਲਟ 15-20 ਦਿਨ ਦੇ ਵਿੱਚ ਆ ਜਾਂਦੇ ਆ ਜੀ। ਵਾਲ ਝੜਨੋਂ ਹਟ ਜਾਂਦੇ ਆ, ਜੋੜਾਂ 'ਚ ਦਰਦ ਹਟ ਜਾਂਦਾ ਹੈ ਜੀ, ਕਨਸਟੀਪੇਸ਼ਨ, ਕਿਸੇ ਕੋਈ, ਤੁਸੀਂ ਮੈਨੂੰ ਦੱਸੋ ਸੀ ਕੋਈ ਕਿਹੜੀ ਬਿਮਾਰੀ ਹੈ ਜਿਹੜੀ ਤ੍ਰਿਫਲੇ ਨਾਲ ਨਹੀਂ ਹਟਦੀ ਹੈਗੀ ਜੀ।
ਜੇਕਰ ਤੁਹਾਡੇ ਘਰ 'ਚ ਕੋਈ ਬਜ਼ੁਰਗ ਹੈ ਨਾ ਜੀ, ਤਾਂ ਉਹਨਾਂ ਤੋਂ ਜ਼ਰੂਰ ਪੁੱਛਿਓ ਤ੍ਰਿਫਲੇ ਦੇ ਗੁਣ ਕੀ ਹੈ ਜੀ। ਮੈਂ ਇਸੇ ਕਰਕੇ ਕਹਿੰਦਾ ਕਿ ਬਜ਼ੁਰਗਾਂ ਦੇ ਕੋਲ ਬੈਠਿਆ ਕਰੋ, ਉਹਨਾਂ ਨਾਲ ਗੱਲਾਂ ਬਾਤਾਂ ਕਰਿਆ ਕਰੋ। ਇਹ ਹਰੜ, ਬਹੇੜਾ, ਆਂਵਲੇ ਦੀ ਉਹ ਗੱਲਾਂ ਕਰਨਗੇ, ਤੁਹਾਨੂੰ ਸਮਝਾਉਣਗੇ। ਆਹ ਹੈਗਾ ਜੀ ਤ੍ਰਿਫਲਾ। ਕਿੱਦਾਂ ਦਾ ਲੱਗਿਆ ਵੀਡੀਓ ਤੇ ਕਿੱਦਾਂ ਦੀ ਲੱਗੀ ਗੱਲਬਾਤ? ਜੇ ਤੁਹਾਡੀ ਕੋਈ ਕੁਐਰੀ ਹੈ ਤਾਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਿਓ। ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਸ਼ੁਕਰੀਆ ਸਰ।